ਨਮਸਕਾਰ। ਇਹ ਸਾਡੇ ਡਾਕਟਰ ਸਾਹਿਬ ਨੇ doctor Arun Garg ji, cardiac thoracic surgeon, vascular surgery ਵਗੈਰਾ ਕਰਦੇ ਨੇ, ਜਿਵੇਂ ਹਾਰਟ ਦੀ ਬਾਈਪਾਸ ਸਰਜਰੀ ਜਾਂ ਜਿਵੇਂ ਐਕਮੋ ਦੇ ਪੇਸ਼ੈਂਟ ਪਾਉਣਾ। ਅਤੇ ਮੈਂ ਇਹ ਟੋਪਿਕ 'ਤੇ ਇਸ ਕਰਕੇ ਦੁਬਾਰਾ ਇੱਕ ਵਾਰੀ ਪਹਿਲੇ ਵੀ ਗੱਲ ਹੋਈ ਸੀ। ਬੇਸਿਕਲੀ ਮੇਰੇ ਗੱਲ ਕਰਨ ਦਾ ਮਤਲਬ ਇਹ ਹੈ ਡਾਕਟਰ ਸਾਹਿਬ ਵੀ ਕਿਉਂਕਿ ਕਈ ਵਾਰੀ ਨਾ ਪੇਸ਼ੈਂਟ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੇ ਕਿਹੜੇ ਮਰੀਜ਼ ਐਕਮੋ 'ਤੇ ਪਾਏ ਜਾਂਦੇ ਅਤੇ ਐਕਮੋ ਕੀ ਹੈ।
ਬਿਲਕੁਲ ਬਿਲਕੁਲ।
ਹੈ ਨਾ ਸਰ? ਕਿਉਂਕਿ ਪੇਸ਼ੈਂਟ ਨੂੰ ਖੁਦ ਲੋਕਾਂ ਨੂੰ ਵੀ ਨਹੀਂ ਪਤਾ ਹੁੰਦਾ ਅਤੇ ਪੇਸ਼ੈਂਟ ਨੂੰ ਵੀ ਨਹੀਂ ਪਤਾ ਹੁੰਦਾ, ਅਤੇ ਜਿਵੇਂ ਮਰੀਜ਼ ਬਿਮਾਰ ਹੈ ਉਹਨੂੰ ਵੀ ਜ਼ਿਆਦਾ ਨਹੀਂ ਨੌਲੇਜ ਹੁੰਦੀ, ਕਿਉਂਕਿ ਅਸੀਂ ਦੱਸ ਸਕਦੇ ਹਾਂ ਵੀ ਕਿੱਥੇ ਕਿੱਥੇ ਐਕਮੋ ਦੀ ਜ਼ਰੂਰਤ ਹੁੰਦੀ। ਡਾਕਟਰ ਸਾਹਿਬ, ਕਿਹਨਾਂ ਕਿਹਨਾਂ ਮਰੀਜ਼ਾਂ ਨੂੰ ਰੂਟੀਨ 'ਚ ਐਕਮੋ 'ਤੇ ਕਿਹੜੀ ਪ੍ਰੋਬਲਮ 'ਚ ਪਾਇਆ ਜਾਂਦਾ ਬੇਸਿਕਲੀ?
ਕੋਈ ਐਕਮੋ, ਪਹਿਲੀ ਗੱਲ ਤਾਂ ਐਕਮੋ ਹੈ ਕੀ ਚੀਜ਼? ਐਕਮੋ ਇੱਕ ਮਸ਼ੀਨ ਹੈ ਜਿਹਦੇ ਵਿੱਚ ਅਸੀਂ ਜੇ ਪਾਉਂਦੇ ਹਾਂ ਤਾਂ ਪੇਸ਼ੈਂਟ ਦਾ ਹਾਰਟ ਅਤੇ ਲੰਗ ਦੋਨੋਂ ਬਾਈਪਾਸ ਕਰ ਸਕਦੇ ਵੀ ਉਹਦਾ ਹਾਰਟ ਚਾਹੇ ਕਮਜ਼ੋਰ ਹੈ ਜਾਂ ਨਹੀਂ ਕੰਮ ਕਰ ਰਿਹਾ ਜਾਂ ਲੰਗ ਵੀਕ ਹੈ, ਤਾਂ ਆਪਾਂ ਮਸ਼ੀਨ ਪਾਤੀ ਤਾਂ ਮਸ਼ੀਨ ਹਾਰਟ ਅਤੇ ਲੰਗ ਦਾ ਕੰਮ ਕਰਦੀ, ਜਿਹਦੇ ਨਾਲ ਅਸੀਂ ਉਹਨੂੰ ਕੁਛ ਟਾਈਮ ਤੱਕ ਜਿੰਦਾ ਰੱਖ ਸਕਦੇ ਹਾਂ। ਪਰਮਾਨੈਂਟ ਨਹੀਂ ਕਰ ਸਕਦੇ, ਕੁਛ ਟਾਈਮ ਤੱਕ। ਤਾਂ ਇਸ ਕਰਕੇ ਅਸੀਂ ਇਹਨੂੰ ਬ੍ਰਿਜ ਪ੍ਰੋਸੀਜਰ ਵੀ ਕਹਿੰਦੇ ਹਾਂ। ਜੇ ਕਿਸੇ ਨੂੰ ਟਰਾਂਸਪਲਾਂਟ ਦੀ ਲੋੜ ਹੈ, ਹਾਰਟ ਟਰਾਂਸਪਲਾਂਟ, ਲੰਗ ਟਰਾਂਸਪਲਾਂਟ, ਤਾਂ ਅਸੀਂ ਉਹਨੂੰ ਕਹਿੰਦੇ ਹਾਂ ਵੀ ਤੁਸੀਂ ਆਹ ਐਕਮੋ ਪਾ ਕੇ ਅਤੇ ਜਦੋਂ ਤੁਹਾਨੂੰ ਡੋਨਰ ਮਿਲ ਜਾਏਗਾ, ਆਪਾਂ ਉਦੋਂ ਕਰ ਸਕਦੇ ਹਾਂ। ਅਤੇ ਜੇ ਆਪਾਂ ਹੋਰ ਇਹਦੇ ਸੈੱਟ ਦੀ ਟਰਾਂਸਪਲਾਂਟ ਤੋਂ ਬਾਅਦ ਹੋਰ ਗੱਲਾਂ ਕਰੀਏ ਵੀ ਕਿਹਨੂੰ ਹੋਰ ਕਿਹਨੂੰ, ਤਾਂ ਜਿਹੜੇ ਪੇਸ਼ੈਂਟ ਕੋਈ ਪੋਇਜ਼ਨਿੰਗ ਦਾ, ਸਨੇਕ ਬਾਈਟ ਦਾ ਆ ਗਿਆ ਜਾਂ ਤੁਹਾਡਾ ਸਲਫਾਸ ਦਾ ਆ ਗਿਆ, ਜਿਹਦੇ ਵਿੱਚ ਤੁਹਾਡਾ ਹਾਰਟ ਜਾਂ ਲੰਗ ਕੰਪਰੋਮਾਈਜ਼ ਹੋ ਰਿਹਾ, ਜਿਹਦੇ ਵਿੱਚ ਬੀ ਪੀ ਮੇਨਟੇਨ ਹੀ ਨਹੀਂ ਕਰ ਪਾ ਰਹੇ ਤੁਸੀਂ, ਅਤੇ ਸੈਪਸਿਸ ਨਹੀਂ ਹੈ, ਸੈਪਸਿਸ ਨੂੰ ਨਹੀਂ, ਬਟ ਬਾਕੀ ਦੋ ਚੀਜ਼ਾਂ ਦੇ ਵਿੱਚ ਜਿਹਦੇ ਵਿੱਚ ਬੀ ਪੀ ਨਹੀਂ ਮੇਨਟੇਨ ਕਰ ਰਹੇ ਤੁਸੀਂ ਉਹ, ਐਂਡ ਡਿਜ਼ੀਜ਼ ਰਿਕਵਰੇਬਲ ਹੋਵੇ ਜਾਂ ਉਹਦਾ ਕੋਈ ਇਲਾਜ ਹੋਵੇ ਪੱਕਾ, ਵੀ ਆਪਾਂ ਨੂੰ ਪਤਾ ਵੀ ਆਹ ਪੋਇਜ਼ਨਿੰਗ ਹੈ, ਇਹਦਾ ਚਾਰ ਪੰਜ ਦਿਨਾਂ ਬਾਅਦ ਇਫੈਕਟ ਖਤਮ ਹੋ ਜਾਣਾ, ਤਾਂ ਉਦੋਂ ਤੱਕ ਆਪਾਂ ਨੂੰ ਉਹ ਟਾਈਮ ਕੱਢਣਾ, ਉਹਦੇ ਵਾਸਤੇ ਐਕਮੋ ਬੈਨੀਫੀਸ਼ੀਅਲ ਹੈ। ਹਾਂ, ਇਹ ਹੈ ਵੀ ਸਾਰੇ ਸਨੇਕ ਬਾਈਟ ਜਾਂ ਸਾਰੇ ਪੋਇਜ਼ਨਿੰਗ 'ਚ ਨਹੀਂ, ਉਹਨਾਂ ਦੇ ਕ੍ਰਾਈਟੀਰੀਆਜ਼ ਹੈਗੇ ਵੀ ਜੇ ਹਾਰਟ ਦਾ ਫੰਕਸ਼ਨ ਡਰੋਪ ਕਰ ਜਾਂਦਾ ਬਹੁਤ ਜ਼ਿਆਦਾ, ਜਿਹਦੇ ਦਵਾਈਆਂ 'ਤੇ ਮੇਨਟੇਨ, ਆਪਾਂ ਨੂੰ ਪਤਾ ਵੀ ਹੁਣ ਘੰਟੇ ਡੇਢ ਘੰਟੇ 'ਚ ਬੰਦੇ ਦੀ ਮੌਤ ਹੋ ਜਾਣੀ ਹੈ, ਉਸ ਸੈਟਿੰਗ 'ਚ ਇਹ ਬੈਨੀਫਿਟ ਕਰਦੀ।
ਜਿਵੇਂ ਕਿਸੇ ਦਾ ਬੀ ਪੀ ਘੱਟ ਗਿਆ ਜਾਂ ਕੋਈ ਸੱਪ ਨੇ ਕੱਟਿਆ, ਉਹਦਾ ਮਤਲਬ ਕਿ ਇੱਕਦਮ ਹਾਰਟ ਦੀ ਪੰਪਿੰਗ ਘੱਟ ਗਈ ਜਾਂ ਸਾਹ ਦੀ ਦਿੱਕਤ ਜ਼ਿਆਦਾ।
ਬੀ ਪੀ ਘੱਟ ਗਿਆ, ਹਾਰਟ ਦੀ ਹਾਰਟ ਦੀ ਪੰਪਿੰਗ ਘੱਟ ਗਈ ਜਾਂ ਉਹਦੇ ਫੇਫੜਿਆਂ 'ਚ ਸਾਹ ਨਹੀਂ ਆ ਰਿਹਾ, ਪਾਣੀ ਭਰ ਗਿਆ ਇੱਕੋ ਦਮ, ਕੋਈ ਰਿਐਕਸ਼ਨਰੀ ਆ ਗਿਆ, ਤਾਂ ਆਪਾਂ ਇਹ ਪਾ ਸਕਦੇ ਹਾਂ ਅਤੇ ਉਹਨੂੰ ਦੋ ਤਿੰਨ ਦਿਨ ਰੈਸਟ ਦਿੰਦੇ ਹਾਂ, ਹਾਰਟ ਰਿਕਵਰ ਜਾਂ ਲੰਗ ਨੂੰ ਰਿਕਵਰ ਹੋਣ ਦਿੰਦੇ ਹਾਂ, ਫਿਰ ਆਪਾਂ ਕੱਢ ਸਕਦੇ ਹਾਂ। ਕੋਵਿਡ ਦੇ ਵਿੱਚ ਵੀ ਪਾਇਆ ਜਾ ਸਕਦਾ, ਜਿਹੜੇ ਪੇਸ਼ੈਂਟ ਕੋਵਿਡ ਦੇ ਆ ਜਾਂਦੇ ਉਹਨਾਂ 'ਚ ਵੀ ਪਾਇਆ ਜਾ ਸਕਦਾ।
ਹਾਂ ਹਾਂ
ਉਹਨਾਂ ਦੇ ਵਿੱਚ ਇਹ ਹੈ ਵੀ ਸਕਸੈਸ ਰੇਟ ਥੋੜ੍ਹਾ ਘੱਟ ਜਾਂਦਾ, ਬਟ ਹਾਂ, ਉਹਨਾਂ ਦੇ ਵਿੱਚ ਵੀ ਜਿਹੜੇ ਪੇਸ਼ੈਂਟ ਸੌ ਪਰਸੈਂਟ ਮਰਨੇ ਸੀ, ਉਹਨਾਂ 'ਚੋਂ ਸੱਤਰ ਪਰਸੈਂਟ ਹੋ ਸਕਦਾ ਮਰ ਜਾਣ, ਪਰ ਤੀਹ ਪਰਸੈਂਟ ਫਿਰ ਵੀ ਬਚ ਜਾਂਦੇ, ਉਹ ਐਕਮੋ ਦੀ ਦੇਣ।
ਹਾਂ ਹਾਂ ਕਿਉਂਕਿ ਜਿਵੇਂ ਉਹਦਾ ਟਾਈਮ ਪੀਰੀਅਡ ਹਫ਼ਤਾ ਹਫ਼ਤਾ ਜਿਵੇਂ ਨਿਕਲ ਗਿਆ ਵਾਇਰਲ ਦਾ ਅਤੇ ਪੇਸ਼ੈਂਟ ਰਿਕਵਰ।
ਟਾਈਮ ਪੀਰੀਅਡ। ਹਾਂਜੀ ਹਾਂਜੀ ਹਾਂਜੀ। ਫਿਰ ਉਹ ਤੋਂ ਬਾਅਦ ਰਿਕਵਰੀ ਰਿਕਵਰੀ ਪ੍ਰੋਸੈਸ ਚਾਹੇ ਹੱ ਸੱਤ ਦਿਨ ਲੱਗਣ, ਦਸ ਦਿਨ ਲੱਗਣ, ਬਟ ਉਹ ਟਾਈਮ ਬਾਏ ਹੋ ਜਾਏਗਾ, ਆਪਾਂ ਨੂੰ ਟਾਈਮ ਮਿਲ ਜਾਏਗਾ ਅਤੇ ਆਪਾਂ ਉਹ ਵੇਟ ਕਰ ਸਕਦੇ। ਰੱਬ ਵੀ ਨੈਚੁਰਲੀ ਬੋਡੀ ਰਿਕਵਰ ਕਰੇ, ਪਲੱਸ ਆਪਾਂ ਮੈਡੀਸਨਸ ਦੇਵਾਂਗੇ, ਸਾਰਾ ਕੁਛ ਉਹ ਇਕੱਠਾ ਹੀ ਚੱਲਦਾ।
ਤਾਂ ਰਿਕਵਰ ਹੋ ਜਾਂਦੇ ਆ। ਹੁਣ ਜਿਵੇਂ ਆਪਾਂ ਇੱਥੇ ਆਪਣੇ ਕੋਲ ਦੋ ਸਲਫਾਸ ਦੇ ਆਏ ਸੀਗੇ, ਤਾਂ ਪੇਸ਼ੈਂਟ ਦੀ ਜਿਸ ਦੋਨਾਂ ਦੀ ਕੰਡੀਸ਼ਨ, ਆਉਂਦੇ ਤਾਂ ਬਹੁਤ ਨੇ ਜਿਨ੍ਹਾਂ ਦੇ, ਪਰ ਉਹ ਦੋ ਮੇਰੇ ਖਿਆਲ ਤੋਂ ਚਾਰ ਪੇਸ਼ੈਂਟ ਆਏ ਸੀ ਜਿਨ੍ਹਾਂ 'ਚ ਆਪਾਂ ਰੈਕਮੈਂਡ ਕੀਤੀ ਸੀ ਐਕਮੋ।
ਹੂੰ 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 ਹਾਂ ਹਾਂ ਦੋ ਫਾਈਨੈਂਸ਼ੀਅਲ ਇਸ਼ੂ ਸੀਗਾ।
ਦੋ ਰੈਡੀ ਹੋ ਗਏ ਸੀਗੇ, ਦੋ ਨਹੀਂ ਰੈਡੀ ਹੋਏ ਸੀ।
ਹਾਂ
ਹਾਂਜੀ, ਅਤੇ ਜਿਹੜੇ ਰੈਡੀ ਹੋਏ ਉਹ ਦੋਨੇ ਹੀ ਲੱਕੀ, ਦੋਨੋਂ ਬਚੇ।
ਹਾਂਜੀ।
ਇੱਕ ਯੰਗ ਮੇਰੇ ਖਿਆਲ ਵੀਹ ਪੱਚੀ ਕੁ ਸਾਲ ਦੀ ਕੁੜੀ ਸੀ, ਇੱਕ ਪਚਵੰਜਾ ਸਾਲ ਦਾ ਬਾਬਾ ਸੀ।
ਹੂੰ ਹੂੰ
ਦੋਨੇ ਠੀਕ ਨੇ ਹੁਣ। ਇਹੀ ਇਹਦੀ ਦੇਣ ਹੈ, ਨਹੀਂ ਉਹਨਾਂ ਦੀ ਹੰਡਰਡ ਪਰਸੈਂਟ ਮੌਤ ਸੀਗੀ।
ਹਾਂ ਹਾਂ ਬਿਲਕੁਲ। ਬੇਸਿਕਲੀ ਜਿਵੇਂ ਡਾਕਟਰ ਸਾਹਿਬ ਦੱਸਦੇ ਨੇ ਵੀ ਕਿਸੇ ਦੇ ਫੇਫੜੇ ਬਿਲਕੁਲ ਕੰਮ ਨਹੀਂ ਕਰਦੇ ਅਤੇ ਜਿਵੇਂ ਫੇਫੜਿਆਂ ਤੋਂ ਸਾਹ ਨਹੀਂ ਆਉਂਦਾ ਜਾਂ ਕੋਈ ਹਾਰਟ ਦੀ ਪੰਪਿੰਗ ਬਹੁਤ ਘੱਟ ਹੋ ਜਾਂਦੀ ਹੈ ਜਾਂ ਕਈ ਵਾਰੀ ਹਾਰਟ ਕੰਮ ਨਹੀਂ ਕਰਦਾ, ਜਿਵੇਂ ਉਹਦਾ ਕੋਈ ਹਾਰਟ ਟਰਾਂਸਪਲਾਂਟ ਕਰਾਉਣਾ ਹੋਵੇ, ਉਹਦੇ ਵਿੱਚ ਵੀ ਐਕਮੋ ਦੀ ਜ਼ਰੂਰਤ ਪੈਂਦੀ।
ਐਕਮੋ ਐਕਮੋ ਪੈਂਦੀ।
ਅਤੇ ਜਿਵੇਂ ਕੋਈ ਕੋਵਿਡ ਹੋ ਗਿਆ ਜਾਂ ਕੋਈ ਸੱਪ ਨੇ ਕੱਟਿਆ ਜਾਂ ਕੋਈ ਸਲਫਾਸ ਪੋਇਜ਼ਨਿੰਗ ਹੁੰਦੇ ਨੇ, ਜਿਨ੍ਹਾਂ 'ਚ ਇੱਕਦਮ ਪੇਸ਼ੈਂਟ ਦੇ ਫੇਫੜਿਆਂ 'ਚ ਪਾਣੀ ਭਰ ਗਿਆ ਜਾਂ ਪੇਸ਼ੈਂਟ ਦਾ ਹਾਰਟ ਇੱਕਦਮ ਮਤਲਬ ਕਿ ਪੰਪਿੰਗ ਉਹਦੀ ਘੱਟ ਗਈ ਹੈ, ਫਿਰ ਆਪਾਂ ਉਹਨੂੰ ਨਾਲ ਦੀ ਨਾਲ ਐਕਮੋ 'ਤੇ ਸ਼ਿਫਟ ਕਰਕੇ ਪੇਸ਼ੈਂਟ ਨੂੰ ਅਸੀਂ ਬਚਾਇਆ ਜਾ ਸਕਦਾ।
ਫੇਲ ਕਰ ਰਿਹਾ,
ਕਿਉਂਕਿ ਜਿਵੇਂ ਹੋਰ ਵੀ ਬੜੇ ਪੇਸ਼ੈਂਟ ਹੁੰਦੇ, ਜਿਵੇਂ ਕੈਂਸਰ ਦੇ ਹੁੰਦੇ ਨੇ ਜਾਂ ਹੋਰ, ਲੇਕਿਨ ਉਹਨਾਂ 'ਚ ਕਰਨ ਦੇ ਨਹੀਂ ਪਾਉਂਦੇ ਆਪਾਂ, ਉਹਨਾਂ 'ਚ ਫਾਇਦਾ ਕੁਛ ਨਹੀਂ ਹੈ, ਕਿਉਂਕਿ ਉਹਨੂੰ ਜਿੰਨੇ ਮਰਜ਼ੀ ਦੇਰ ਪਾ ਰੱਖਾਂਗੇ, ਜਦੋਂ ਆਪਾਂ ਆਊਟ ਕਰਨਾ ਮੁੜ ਕੇ ਫਿਰ ਉਸ ਉੱਥੇ ਹੀ ਪਹੁੰਚ ਜਾਣਾ ਉਸ ਕੰਡੀਸ਼ਨ 'ਚ।
ਫਾਇਦਾ ਨਹੀਂ, ਫਾਇਦਾ ਨਹੀਂ। ਹਾਂਜੀ, ਆਪਾਂ ਨੂੰ ਉਹਦਾ ਆਊਟਕਮ ਪਤਾ ਹੋਵੇ ਵੀ ਜਿਹ 'ਚ ਬਚਾ ਸਕੇ।
ਹਾਂ ਹਾਂ ਬਿਲਕੁਲ। ਜਿਵੇਂ ਹੁਣ ਵੀ ਸੀ, ਕੱਲ੍ਹ ਪੇਸ਼ੈਂਟ ਦੀ ਡੈਥ ਹੋਈ ਕੈਂਸਰ ਦੇ ਦੀ, ਲੇਕਿਨ ਅਸੀਂ ਉਹਨੂੰ ਦੱਸਤਾ ਸੀ, ਮੈਂ ਕਿਹਾ ਇਹ ਕਰਨਾ ਹੀ ਕੁਛ ਨਹੀਂ ਹੈ, ਵੀ ਆਪਾਂ ਜੇ ਪਾ ਵੀ ਰੱਖਾਂਗੇ ਤਾਂ ਤੁਹਾਡੇ ਮਰੀਜ਼ ਨੂੰ ਥੋੜ੍ਹਾ ਬਚਾ ਸਕਦੇ।
ਕਰਨਾ ਹੀ ਕੁਛ ਨਹੀਂ। ਹਾਂਜੀ।
ਜਿੱਥੇ ਬੇਸਿਕਲੀ ਇਹਦੀ ਜ਼ਰੂਰਤ ਹੁੰਦੀ ਹੈ, ਜਿੱਥੇ ਸਾਨੂੰ ਲੱਗੇ ਵੀ ਰੁਪਈਏ 'ਚ ਨੱਬੇ ਪੈਸੇ ਮਰੀਜ਼ ਬਚ ਜਾਏਗਾ, ਅਤੇ ਉੱਥੇ ਅਸੀਂ ਇਸਦੀ ਹੈਲਪ ਵੀ ਲੈਂਦੇ ਹਾਂ ਅਤੇ ਪੇਸ਼ੈਂਟ ਸਰਵਾਈਵ ਵੀ ਕਰਦੇ ਆ। ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਇਹਦੇ ਬਾਰੇ ਗਾਈਡ ਕਰਦੇ ਰਵਾਂਗੇ। ਨਮਸਕਾਰ।